ਰਾਤ ਨੂੰ ਜਿੱਦਾਂ ਦਿਨ ਤਿਉਹਾਰ ਹੈਗੇ ਆ, ਦੀਵਾਲੀ ਮੂਹਰੇ ਆ ਰਹੀ ਆ, ਦਿਨ ਤਿਉਹਾਰ ਦੇ ਦਿਨ ਹੈਗੇ ਨੇ, ਜਿਸ ਕਰਕੇ ਅਸੀਂ ਚੈਕਿੰਗ ਕਰਦੇ ਕੋਈ ਵੀ ਅਨਸਰ ਮਾੜਾ ਨਾ ਉਹ ਸ਼ਹਿਰ 'ਚ ਦਾਖਲ ਹੋਵੇ। ਜਨਤਾ ਨੂੰ ਇਹੀ ਕਹਿੰਦੇ ਵੀ ਕੋਈ ਵੀ ਜਿਹੜਾ ਸ਼ਹਿਰ ਦਾ ਦਿਨ ਤਿਉਹਾਰ ਹੈਗਾ, ਕੋਈ ਵੀ ਤੁਹਾਡੇ ਏਰੀਏ ਵਿੱਚ ਕੋਈ ਗੱਡੀ, ਕੋਈ ਲਵਾਰਸ ਖੜ੍ਹੀ, ਮੋਟਰਸਾਈਕਲ ਖੜ੍ਹਾ, ਕੋਈ ਡੱਬਾ, ਕੋਈ ਚੀਜ਼ ਪਈ ਆ, ਉਹਨੂੰ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਜ਼ਿਆਦਾ ਆਪਾਂ ਡਰਿੰਕ ਦੇ ਵੀ ਚਲਾਨ ਕੀਤੇ ਜਾਂਦੇ ਆ, ਉਹਨਾਂ ਵਾਸਤੇ ਵੀ ਹੈਗਾ ਜੀ।
ਹੂੰ
ਠੀਕ ਹੈ ਨਾ, ਆਪ ਸੇਫ ਰਹੋ ਤਾਂ ਲੋਕੀ ਵੀ ਸੇਫ ਰਹਿਣਗੇ।
ਹੂੰ
ਅਤੇ ਬਾਕੀ ਸੀਟ ਬੈਲਟ ਲਾਉਣ, ਨਾਕੇ ਲਾਈਦੇ ਨੇ। ਕੋਈ ਰਾਤ ਨੂੰ ਵੀ ਜਿੱਦਾਂ ਘੰਟੇ ਘੰਟਾ ਅੱਧੇ ਘੰਟੇ ਨਾਕਾ ਲਾ ਲਈਦਾ। ਕੋਈ ਵੀ ਸਾਡੇ ਕੋਲ ਬੰਦਾ ਯਾਨੀ ਕਿ ਮਾੜਾ ਅਨਸਰ ਨਾ ਕੋਈ ਇਸ ਸ਼ਹਿਰ ਵਿੱਚ ਦਖਲ ਦੇਵੇ। ਪਤਾ ਹੁੰਦਾ ਵੀ ਨਾਕੇ ਲੱਗਦੇ ਨੇ, ਲੋਕਾਂ ਨੂੰ ਪਤਾ ਹੁੰਦਾ ਗਾ, ਇਸ ਕਰਕੇ ਥੋੜ੍ਹਾ ਜਿਹਾ ਬਚਾਅ ਰਹਿੰਦਾ ਗਾ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਦੀਵਾਲੀ ਦੇ ਤਿਉਹਾਰ ਨੂੰ ਬਹੁਤ ਬਰੀਕੀ ਨਾਲ ਚੈੱਕ ਕੀਤੀ ਜਾਂਦੀ ਸੀ, ਜਿਸ ਕਰਕੇ ਸਾਡੇ ਕੋਲ ਸ਼ਹਿਰ ਵਿੱਚ ਕੋਈ ਵਾਰਦਾਤ ਹੋਵੇ।
ਹੂੰ
ਓਵਰਲੋਡਿੰਗ ਦਾ ਚਲਾਨ ਆ, ਉਹ ਟ੍ਰੈਫਿਕ ਵਾਲੇ ਕਰਦੇ ਨੇ।
ਹੁੱਲੜਬਾਜ਼ੀਆਂ ਨੂੰ ਕੀ ਚੇਤਾਵਨੀ ਹੈ ਤੁਹਾਡੇ ਵੱਲੋਂ?
ਹਾਂ, ਹੁੱਲੜਬਾਜ਼ੀ ਜਿਹੜੇ ਕਰਦੇ ਨੇ ਉਹਨਾਂ ਨੂੰ ਆਪਾਂ ਰੋਡ ਵੀ ਕਰਦੇ ਹਾਂ, ਚੇਤਾਵਨੀ ਦਿੰਦੇ ਉਹਨਾਂ ਨੂੰ।
ਹੂੰ Ludhiana ਦੇ ਵਿੱਚ ਪੰਜਾਬ ਪੁਲਿਸ ਹੁਣ ਐਕਸ਼ਨ ਮੋਡ ਤੇ ਹੈ। ਦੇਰ ਰਾਤ ਵੀ ਹੁਣ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜੇਕਰ ਤੁਸੀਂ ਵੀ ਆਪਣੇ ਘਰੋਂ ਨਿਕਲ ਰਹੇ ਹੋ ਤਾਂ ਆਪਣੇ ਸੀਟ ਬੈਲਟਾਂ ਨੂੰ ਔਨ ਕਰਕੇ ਨਿਕਲੋ, ਕਿਉਂਕਿ ਜਿਹੜੇ ਚਲਾਨ ਜਿਹੜੇ ਆ ਹੁਣ ਰਾਤਾਂ ਨੂੰ ਵੀ ਹੋਣਗੇ। ਚੈਕਿੰਗਾਂ ਕੀਤੀਆਂ ਜਾ ਰਹੀਆਂ, ਕਿਉਂਕਿ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਵਪਨ ਸ਼ਰਮਾ ਜੀ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਕਿ ਕੋਈ ਵੀ ਨਾਗਰਿਕਾਂ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਹਰ ਇੱਕ ਵਾਹਨ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਡਿੱਕੀ ਖੋਲ ਕੇ ਹਰ ਇੱਕ ਗੱਡੀ ਦਾ ਪ੍ਰੋਪਰ ਚੈਕਿੰਗ ਕੀਤਾ ਜਾ ਰਿਹਾ ਹੈ ਤੇ ਇਹ ਨਾਗਰਿਕਾਂ ਲਈ ਸੁਰੱਖਿਅਤਦਾਇਕ ਹੋਏਗਾ। ਕਿ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲਗਾਤਾਰ ਜਿਹੜੀ ਕੀ ਹੈ ਰਾਤ ਨੂੰ ਵੀ ਪੁਲਿਸ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ, ਕਿਉਂਕਿ ਸਤਰਕ ਨਜ਼ਰ ਆਉਂਦੀ ਹੋਈ ਪੁਲਿਸ ਹੈ, ਕਿਉਂਕਿ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਜਿਹੜੀ ਕੀ ਹੈ ਐਕਸ਼ਨ ਮੋਡ ਤੇ ਦਿਖਾਈ ਦੇ ਰਹੀ ਹੈ। ਦੇਰ ਰਾਤ ਨੂੰ ਵੀ ਜਿਹੜੀ ਕੀ ਹੈ Ludhiana ਦੇ ਸਮਰਾਲਾ ਚੌਂਕ ਦੇ ਵਿੱਚ ਚੈਕਿੰਗ ਹੋ ਰਹੀ ਹੈ, ਵਾਹਨਾਂ ਦੀ ਵੱਖ-ਵੱਖ ਤਰ੍ਹਾਂ ਦੀ ਚੈਕਿੰਗ ਹੋ ਰਹੀ ਹੈ ਤੇ ਜੇਕਰ ਕੋਈ ਸ਼ੱਕੀ ਚੀਜ਼ਾਂ ਮਿਲਦੀਆਂ ਨੇ ਤੇ ਪੁਲਿਸ ਉਸ ਗੱਡੀ ਨੂੰ ਅਤੇ ਉਹ ਵਿਅਕਤੀ ਨੂੰ ਤੇ ਉਹ ਸਮਾਨ ਨੂੰ ਆਪਣੇ ਹਿਰਾਸਤ ਵਿੱਚ ਲੈਂਦੀ ਤੇ ਉਸ ਤੇ ਕੜੀ ਕਾਰਵਾਈ ਕਰਦੀ ਹੋਈ ਵੀ ਦਿਖਾਈ ਦੇਵੇਗੀ। ਤੇ ਵੱਖ-ਵੱਖ ਜਿਹੜੀ ਹੈ ਜਗ੍ਹਾਵਾਂ ਤੇ ਨਾਕੇ ਲੱਗੇ ਹੋਏ ਨੇ। ਸਾਊਥ ਸਿਟੀ ਹੋ ਗਿਆ, ਗਿੱਲ ਰੋਡ ਹੋ ਗਿਆ, Ludhiana ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕੇ ਲੱਗੇ ਹੋਏ ਨੇ। ਤੇ ਇੱਥੇ ਦੇ ਜਿਹੜੇ ਇੰਚਾਰਜ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਦਲਬੀਰ ਜੀ ਨਾਲ। ਦਲਬੀਰ ਜੀ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਦੇਰ ਰਾਤ ਨੂੰ?
ਅਸੀਂ ਰਾਤ ਨੂੰ ਜਿੱਦਾਂ ਦਿਨ ਤਿਉਹਾਰ ਹੈਗੇ ਆ, ਦੀਵਾਲੀ ਮੂਹਰੇ ਆ ਰਹੀ ਆ, ਦਿਨ ਤਿਉਹਾਰ ਦੇ ਦਿਨ ਹੈਗੇ ਨੇ, ਜਿਸ ਕਰਕੇ ਅਸੀਂ ਚੈਕਿੰਗ ਕਰਦੇ ਕੋਈ ਵੀ ਅਨਸਰ ਮਾੜਾ ਨਾ ਉਹ ਸ਼ਹਿਰ 'ਚ ਦਾਖਲ ਹੋਵੇ। ਕੋਈ ਵੀ ਕੋਈ ਸ਼ੱਕੀ ਬੰਦਾ ਜਾਂ ਕੋਈ ਵਾਰਦਾਤ ਨਾ ਅੰਦਰ ਸ਼ਹਿਰ 'ਚ ਕਰ ਜਾਵੇ, ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਆ ਵੀ ਦੀਵਾਲੀ ਦੇ ਤਿਉਹਾਰ ਨੂੰ ਬਹੁਤ ਬਰੀਕੀ ਨਾਲ ਚੈੱਕ ਕੀਤੀ ਜਾਂਦੀ ਸੀ, ਤੇ ਜਿਸ ਕਰਕੇ ਸਾਡੇ ਕੋਲ ਸ਼ਹਿਰ ਵਿੱਚ ਕੋਈ ਵਾਰਦਾਤ ਹੋਵੇ, ਇਸ ਨਾਲ ਸਾਡੇ ਲੋਕੀ ਸੇਫ ਰਹਿਣ, ਇਸ ਕਰਕੇ ਚੈੱਕ ਰੋਜ਼ਾਨਾ ਰੂਟੀਨ ਵਿੱਚ ਚੈੱਕ ਕੀਤੀ ਜਾਂਦੀ ਸਾਡੀ ਜੀ।
ਹੂੰ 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 ਅੱਛਾ ਸਰ, ਜੇਕਰ ਕੋਈ ਸ਼ੱਕੀ ਬੰਦਾ ਲੱਗਦਾ ਵਾ, ਜੇਕਰ ਕੋਈ ਮੋਟਰਸਾਈਕਲ ਤੇ ਆ ਜਾ ਰਿਹਾ ਵਾ ਸ਼ੱਕੀ, ਜਿਹਦੇ ਨੰਬਰ ਪਲੇਟ ਨਹੀਂ ਲੱਗੀ ਹੁੰਦੀ, ਉਸ ਦੇ ਉੱਤੇ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਉਹਨੂੰ ਤਾਂ ਪਹਿਲਾਂ ਤਾਂ ਆਪਾਂ ਤਸੱਲੀਆਂ ਚੈੱਕ ਕਰਦੇ ਹੈਗੇ ਆ, ਜੇ ਨੰਬਰ ਵੀ ਟੁੱਟੀ ਭੱਜੀ ਹੋਵੇ ਪੁੱਛਦੇ ਵੀ ਕਿੱਥੋਂ ਆਇਆ, ਕਿੱਥੇ ਚੱਲਿਆ ਤੂੰ, ਕਿਸ ਕੇਸ 'ਤੇ ਆਇਆ ਇੱਧਰ।
ਹੂੰ ਹੂੰ ਹੂੰ
ਔਰ ਜੇ ਬੰਦਾ ਸਹੀ ਲੱਗਦਾ ਸਾਨੂੰ, ਜੇ ਨੰਬਰ ਵੀ ਟੁੱਟੀ ਹੋਵੇ ਆਪਾਂ ਚਲਾਨ ਵੀ ਕੀਤੇ ਜਾਂਦਾ ਹੈਗਾ, ਉਹਦੇ ਚਲਾਨ ਵੀ ਕੀਤੇ ਜਾਂਦੇ ਹੈਗੇ ਆ।
ਹੂੰ ਹੂੰ ਅੱਛਾ ਸਰ, ਇੱਕ ਸਵਾਲ ਇਹ ਹੈ ਕਿ ਰਾਤ ਨੂੰ ਬੜੇ ਦਰਦਨਾਕ ਸੜਕ ਹਾਦਸੇ ਹੁੰਦੇ ਨੇ, ਕਈਆਂ ਨੇ ਡਰਿੰਕ ਵੀ ਕੀਤੀ ਹੁੰਦੀ ਹੈ ਹਨਾ, ਉਹਨਾਂ ਦੇ ਵੀ ਜਿਹੜੀ ਚੈਕਿੰਗ ਹੋ ਰਹੀ ਹੈ?
ਹਾਂ ਹਾਂ, ਜਿਹੜੇ ਡਰਿੰਕ ਵਾਲੇ ਆ ਉਹਨਾਂ ਦੇ ਵੀ ਡਰਿੰਕ ਦਾ ਵੀ ਨਾਕਾ ਲੱਗਦੇ ਸਾਡੇ ਬਕਾਇਦਾ, ਆਪਾਂ ਡਰਿੰਕ ਦੇ ਵੀ ਚਲਾਨ ਕੀਤੇ ਜਾਂਦੇ ਆ, ਉਹਨਾਂ ਵਾਸਤੇ ਵੀ ਹੈਗਾ ਜੋ ਚੈਕਿੰਗ ਦੌਰਾਨ।
ਹੂੰ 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 ਅੱਛਾ, ਲੋਕ ਜਿਹੜੇ ਜਦੋਂ ਘਰੋਂ ਬਾਹਰ ਨਿਕਲੇ ਆ, ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ ਕਿ ਸੀਟ ਬੈਲਟ ਲਾ ਕੇ ਨਿਕਲਣ ਹਮੇਸ਼ਾ?
ਅਸੀਂ ਤਾਂ ਲੋਕਾਂ ਨੂੰ ਇਹੀ ਸੁਝਾਅ ਦਿੰਦੇ ਹਾਂ, ਇੱਕ ਤਾਂ ਦਾਰੂ ਪੀ ਕੇ ਗੱਡੀ ਨਾ ਚਲਾਵੇ, ਠੀਕ ਹੈ ਨਾ, ਆਪ ਸੇਫ ਰਹੋ ਤਾਂ ਲੋਕੀ ਵੀ ਸੇਫ ਰਹਿਣਗੇ।
ਹੂੰ ਹੂੰ
ਅਤੇ ਬਾਕੀ ਸੀਟ ਬੈਲਟ ਲਾਉਣ, ਆਪਣੀ ਸੇਫਟੀ ਰੱਖਣ।
ਹੂੰ ਹੂੰ
ਕਈ ਵਾਰ ਯਕਦਮ ਤੁਹਾਨੂੰ ਪਤਾ ਬ੍ਰੇਕ ਮਾਰਨੀ ਪੈਂਦੀ, ਕੋਈ ਸ਼ਹਿਰ ਦਾ ਮਸਲਾ ਹੈਗਾ, ਇਸ ਕਰਕੇ ਸੇਫ ਉਹਨਾਂ ਨੂੰ ਹਦਾਇਤਾਂ ਕੀਤੀ ਜਾਂਦੀ ਹੈ ਕਿ ਯਾਰ ਰੋਂਗ ਸਾਈਡ ਨਾ ਆਓ, ਦਾਰੂ ਨਾ ਪੀਓ, ਸੀਟ ਬੈਲਟ ਲਾ ਕੇ ਰੱਖੋ।
ਹੂੰ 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 ਹੂੰ
ਅਸੀਂ ਤਾਂ ਹਰ ਰੋਜ਼ਾਨਾ ਸੁਝਾਅ ਦਿੰਦੇ ਹੈਗੇ ਆ, ਠੀਕ ਹੈ ਨਾ।
ਹੂੰ ਅੱਛਾ ਸਰ, ਕਿੰਨੇ ਕੁ ਮੁਲਾਜ਼ਮ ਜਿਹੜੇ ਕੀ ਆ ਇੱਥੇ ਨਾਕੇ ਦੇ ਵਿੱਚ ਤੈਨਾਤ ਕੀਤੇ ਗਏ ਨੇ ਤੇ ਕਿੰਨੇ ਕੁ ਫੋਰਸ ਜਿਹੜੀ ਕਿ ਇੱਥੇ ਤੈਨਾਤ ਕੀਤੀ ਹੈ?
ਇੱਥੇ ਸਾਡੇ ਆਪਾਂ ਜ਼ੋਨ 'ਚ ਆ ਜਾਂਦੇ, ਆਪਾਂ ਨਾਕੇ ਲਾਈਦੇ ਨੇ, ਕੋਈ ਰਾਤ ਨੂੰ ਵੀ ਜਿੱਦਾਂ ਘੰਟੇ ਘੰਟਾ ਅੱਧੇ ਘੰਟੇ ਨਾਕਾ ਲਾ ਲਈਦਾ। ਕੋਈ ਵੀ ਸਾਡੇ ਕੋਲ ਬੰਦਾ ਜਾਣੀ ਕਿ ਮਾੜਾ ਅਨਸਰ ਨਾ ਕੋਈ ਇਸ ਸ਼ਹਿਰ ਵਿੱਚ ਦਖਲ ਦੇਵੇ, ਪਤਾ ਹੁੰਦਾ ਵੀ ਨਾਕੇ ਲੱਗਦੇ ਨੇ, ਲੋਕਾਂ ਨੂੰ ਪਤਾ ਜਾਂਦਾ ਹੈਗਾ, ਇਸ ਕਰਕੇ ਥੋੜ੍ਹਾ ਜਿਹਾ ਵਿਚਾਰ ਰਹਿੰਦਾ ਹੈਗਾ।
ਅੱਛਾ ਸਰ, ਓਵਰਲੋਡ ਜਿਹੜੇ ਟਰੱਕ ਹੁੰਦੇ ਨੇ ਜਿਨ੍ਹਾਂ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ?
ਨਹੀਂ, ਓਵਰਲੋਡ ਦੇ ਜਿਹੜੇ ਉਹ ਟ੍ਰੈਫਿਕ ਵਾਲਿਆਂ ਦਾ ਕੰਮ ਹੈਗਾ, ਟ੍ਰੈਫਿਕ 'ਚ ਜਿਹੜੇ ਚਲਾਨ ਕਰਨੇ ਆ।
ਹੂੰ
ਨਾਈਟ ਵੇਲੇ ਤਾਂ ਚਲੋ ਹੁੰਦਾ ਨੀਗਾ, ਅਤੇ ਉਹ ਜਿਹੜੇ ਓਵਰਲੋਡ ਹੁੰਦਾ ਚਲਾਨ ਆ ਉਹ ਟ੍ਰੈਫਿਕ ਵਾਲੇ ਕਰਦੇ ਨੇ।
ਜੇ ਹੁੱਲੜਬਾਜ਼ੀਆਂ ਨੂੰ ਕੀ ਚੇਤਾਵਨੀ ਹੈ ਤੁਹਾਡੇ ਵੱਲੋਂ?
ਹਾਂ, ਹੁੱਲੜਬਾਜ਼ੀ ਜਿਹੜੇ ਕਰਦੇ ਨੇ ਉਹਨਾਂ ਨੂੰ ਆਪਾਂ ਰੋਡ ਵੀ ਕਰਦੇ ਹਾਂ, ਚੇਤਾਵਨੀ ਦਿੰਦੇ ਉਹਨਾਂ ਨੂੰ, ਪੁੱਛ ਵੀ ਕਰਦੇ ਉਹਨਾਂ ਦੀ ਕਿੱਥੋਂ ਆਏ ਆ ਤੁਸੀਂ, ਕੀ ਕਰਦੇ ਇੱਥੇ, ਕਿਆ ਹੁੱਲੜਬਾਜ਼ੀ ਕਰਦੇ ਹੋ।
ਹੂੰ
ਕਈਆਂ ਦੀ ਦਾਰੂ ਦੂਰੂ ਪੀਤੀ ਹੁੰਦੀ ਹੈ, ਕੋਈ ਨਸ਼ਾ ਕੀਤਾ ਉਹਨਾਂ ਕਾਗਜ਼ ਪੱਤਰ ਜੋ ਨਹੀਂ ਹੁੰਦੇ ਮੋਟਰਸਾਈਕਲ ਦੇ, ਉਹਨਾਂ ਨੂੰ ਸ਼ੱਕ ਦੇ ਆਧਾਰ 'ਤੇ ਚੌਂਕੀ ਥਾਣੇ ਦੇ ਹਵਾਲੇ ਵੀ ਕਰਦੇ ਆ, ਪਰ ਪੁੱਛ ਵਾਸਤੇ ਆਪਾਂ ਫਿਰ ਬਾਹਰ।
ਹੂੰ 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 ਅੱਛਾ, ਜਨਤਾ ਦੀ ਸੇਫਟੀ ਲਈ ਕੀ ਸੁਨੇਹਾ ਦੇਣਾ ਚਾਹ ਰਹੇ ਹੋ ਜਨਤਾ ਨੂੰ?
ਜਨਤਾ ਨੂੰ ਇਹੀ ਕਹਿੰਦੇ ਵੀ ਕੋਈ ਵੀ ਜਦੋਂ ਸ਼ਹਿਰ ਦਾ ਦਿਨ ਤਿਉਹਾਰ ਹੈਗਾ, ਕੋਈ ਵੀ ਤੁਹਾਡੇ ਏਰੀਏ ਵਿੱਚ ਕੋਈ ਗੱਡੀ ਕੋਈ ਲਵਾਰਸ ਖੜ੍ਹੀ, ਮੋਟਰਸਾਈਕਲ ਖੜ੍ਹਾ, ਕੋਈ ਡੱਬਾ, ਕੋਈ ਚੀਜ਼ ਪਈ ਆ, ਉਹਨੂੰ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਤਾਂ ਕਿ ਮੌਕੇ 'ਤੇ ਪੁਲਿਸ ਜਾ ਕੇ ਚੈੱਕ ਕਰ ਲਵੇ, ਕੋਈ ਗੱਲਬਾਤ ਨਹੀਂ ਹੋ ਜਾਵੇ।
ਸੋ ਬਿਲਕੁਲ ਸਮਾਂ ਕਰੀਬਨ 10:30 ਵਜੇ, 10:30 ਤੋਂ ਉੱਤੇ ਹੋ ਗਿਆ ਵੈ ਤੇ ਅੱਜ Ludhiana ਪੁਲਿਸ ਪੂਰੀ ਐਕਸ਼ਨ ਮੋਡ ਤੇ ਨਜ਼ਰ ਆ ਰਹੀ ਹੈ, ਹੋਰ ਕੀ ਦਿਖਾਈ ਦੇ ਰਹੀ ਹੈ। ਇਹ ਤਸਵੀਰਾਂ ਜਿਹੜੇ ਕਿ ਆ Ludhiana ਦੇ ਸਮਰਾਲਾ ਚੌਂਕ ਦੀਆਂ ਨੇ, ਜਿੱਥੇ ਕਿ 6 ਤੋਂ 7 ਮੁਲਾਜ਼ਮ ਜਿਹੜੇ ਕਿ ਹੈ ਸਮਰਾਲਾ ਚੌਂਕ ਦੇ ਵਿੱਚ ਤੈਨਾਤ ਕੀਤੇ ਗਏ ਨੇ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਅੱਗੇ ਧਨਤੇਰਸ ਆ ਰਿਹਾ ਵਾ, ਦੀਵਾਲੀ ਆ ਰਹੀ ਹੈ, ਹੋਰ ਵੀ ਕਾਫੀ ਤਿਉਹਾਰ ਆ ਰਹੇ ਨੇ ਤੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਦੀ ਸੇਫਟੀ ਦੇ ਲਈ ਤੇ ਜਿਹੜੇ ਹੁੱਲੜਬਾਜੀ ਹੈ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਪੰਜਾਬ ਪੁਲਿਸ ਦੇ ਵੱਲੋਂ, ਲੁਧਿਆਣਾ ਪੁਲਿਸ ਵੱਲੋਂ ਕਿ ਜਾਂ ਤਾਂ ਹੁੱਲੜਬਾਜੀ ਛੱਡ ਦਿਓ ਜਾਂ ਤਾਂ ਮਹੱਲਾ ਛੱਡ ਦਿਓ। ਇਹ ਦੋ ਚੀਜ਼ਾਂ ਜਿਹੜੀ ਕਿ ਹੈ ਚੇਤਾਵਨੀ ਜ਼ਰੂਰ ਦਿੱਤੀਆਂ ਗਈਆਂ ਨੇ। ਚੈਕਿੰਗ ਵਾਹਨਾਂ ਦੀਆਂ ਕੀਤੀਆਂ ਜਾ ਰਹੀਆਂ ਨੇ ਤੇ ਸੇਫਟੀ ਪੂਰੀ ਧਿਆਨ ਰੱਖੀ ਹੈ। ਜਿਹੜਾ ਵਿਅਕਤੀ ਸ਼ੱਕੀ ਲੱਗ ਰਿਹਾ ਵਾ, ਜਿਹੜਾ ਵਾਹਨ ਸ਼ੱਕੀ ਤੌਰ ਤੇ ਲੱਗ ਰਿਹਾ ਵਾ ਤੇ ਉਸ ਨੂੰ ਰੋਕ ਕੇ ਉਸ ਦੀ ਚੈਕਿੰਗ ਜ਼ਰੂਰ ਕੀਤੀ ਜਾ ਰਹੀ ਹੈ। ਖਾਸ ਕਰਕੇ ਇਹ ਨਾਕਾ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲਾਇਆ ਗਿਆ ਵਾ। ਅਕਸਰ ਹੀ ਇੱਦਾਂ ਤਿਉਹਾਰਾਂ ਨੂੰ ਜਦੋਂ ਤਿਉਹਾਰ ਆਉਂਦੇ ਨੇ ਤੇ ਜਦੋਂ ਪੁਲਿਸ ਆਪਣਾ ਬਖੂਬੀ ਦੇ ਨਾਲ ਡਿਊਟੀ ਜਿਹੜੀ ਹੈ ਨਿਭਾਉਂਦੀ ਹੋਈ ਨਜ਼ਰ ਆਉਂਦੀ ਹੈ। ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਹੁਣ ਇਸ ਬੰਦੇ ਨੂੰ ਰੋਕਿਆ ਗਿਆ ਵਾ, ਵਿਅਕਤੀ ਨੂੰ ਰੋਕਿਆ ਗਿਆ ਚੈਕਿੰਗ ਕਰਨ ਦੇ ਲਈ। ਇਹਦੀ ਵਾਹਨ ਜਿਹੜੀ ਕਿ ਚੈੱਕ ਕਰਕੇ ਜੇ ਇਸ ਨੂੰ ਅੱਗੇ ਫਿਰ ਭੇਜਿਆ ਜਾਵੇਗਾ। ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿ ਲੁਧਿਆਣਾ ਪੁਲਿਸ ਹੁਣ ਬਹੁਤ ਸੁਰੱਖਿਅਤ ਜਿਹੜੇ ਕਿ ਹੈ ਜਨਤਾ ਨੂੰ ਸੇਫ ਮਹਿਸੂਸ ਕਰਵਾ ਰਹੀ ਹੈ, ਕਿਉਂਕਿ ਬੀਤੇ ਦਿਨ, ਬੀਤੇ ਮਹੀਨਿਆਂ ਦੀ ਗੱਲ ਕਰੀਏ ਤੇ ਕਾਫੀ ਹੁੱਲੜਬਾਜ਼ੀ ਅਤੇ ਕਾਫੀ ਮਾਹੌਲ ਜਿਹੜਾ ਕਿ ਲੁਧਿਆਣਾ ਦਾ ਖਰਾਬ ਹੁੰਦਾ ਨਜ਼ਰ ਆ ਰਿਹਾ ਸੀਗਾ ਤੇ ਉਸ ਦੇ ਹੀ ਦੌਰਾਨ ਹੀ ਹੁਣ ਲੁਧਿਆਣਾ ਪੁਲਿਸ ਪੂਰਾ ਐਕਸ਼ਨ ਮੋਡ ਤੇ ਦਿਖਾਈ ਦੇ ਰਹੀ ਹੈ। ਹਰ ਇੱਕ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਾਲੀਆਂ ਜੇਕਰ ਤੁਸੀਂ ਲਾ ਕੇ ਚੱਲ ਰਹੇ ਹੋ ਰਾਤਾਂ ਨੂੰ ਤੇ ਜਾਲੀਆਂ ਨਹੀਂ ਲਾ ਸਕਦੇ ਹੈਗੇ, ਡਰਿੰਕ ਨਹੀਂ ਕਰ ਸਕਦੇ ਹੈਗੇ, ਫੋਨ ਦਾ ਯੂਜ਼ ਨਹੀਂ ਕਰ ਸਕਦੇ ਹੈਗੇ, ਵਰਤੋਂ ਨਹੀਂ ਕਰ ਸਕਦੇ ਹੈਗੇ ਤੇ ਇਹ ਬਹੁਤ ਸੇਫਟੀ ਲਈ ਲੁਧਿਆਣਾ ਸੇਫ ਹੁਣ ਨਜ਼ਰ ਆਉਂਦਾ ਹੋਇਆ ਤੁਹਾਨੂੰ ਦਿਖਾਈ ਦੇਗਾ, ਕਿਉਂਕਿ ਇਹੋ ਜਿਹਾ ਨਾਕਾ, ਹਾਈਟੈਕ ਨਾਕਾ ਜੇ ਲਾਇਆ ਗਿਆ ਵਾ ਪੂਰਾ, ਕਿਉਂਕਿ ਜਿਹੜੇ ਸ਼ਰਾਰਤੀ ਅਨਸਰਾਂ ਨੂੰ ਇੱਕ ਹੀ ਚੇਤਾਵਨੀ ਆ, ਜਾਂ ਤਾਂ ਸ਼ਰਾਰਤ ਕਰਨਾ ਛੱਡ ਦਿਓ ਜਾਂ ਤਾਂ ਮਹੱਲਾ ਛੱਡ ਦਿਓ। ਇਹ ਬਹੁਤ ਵੱਡੀ ਕਾਰਵਾਈ ਜਿਹੜੀ ਕੀ ਹੈ ਅੱਜ ਹਾਈਟੈਕ ਨਾਕਾ ਜਿਹੜਾ ਕੀ ਹੈ ਲਾਇਆ ਗਿਆ ਵਾ ਲੁਧਿਆਣਾ ਦੇ ਸਮਰਾਲਾ ਚੌਂਕ ਦੇ ਵਿੱਚ। ਤੁਸੀਂ ਵੀ ਜੇਕਰ ਆ ਰਹੇ ਹੋ ਜਾਂ ਪਰਿਵਾਰ ਦੇ ਨਾਲ ਜਾ ਰਹੇ ਹੋ, ਹੁਣ ਤੁਸੀਂ ਆਰਾਮ ਦੇ ਨਾਲ ਜਾ ਸਕਦੇ ਹੋ ਕਿਤੇ, ਜਿੱਥੇ ਵੀ ਤੁਸੀਂ ਆਪਣੀ ਜਰਨੀ ਤੇ ਜਾਣਾ ਹੈ, ਡੈਸਟੀਨੇਸ਼ਨ ਤੇ ਜਾਣਾ ਜਾਂ ਕਿਤੇ ਵਿਆਹ ਸ਼ਾਦੀ ਤੇ ਜਾਣਾ, ਬਹੁਤ ਆਰਾਮ ਦੇ ਨਾਲ ਜਾ ਸਕਦੇ ਹੋ। ਹੁਣ ਉਹੋ ਜਿਹਾ ਮਾਹੌਲ ਨਹੀਂ ਹੋਏਗਾ ਕਿਉਂਕਿ ਲੁਧਿਆਣਾ ਪੁਲਿਸ ਬਹੁਤ ਸਤਰਕ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ, ਕਿਉਂਕਿ ਲੁਧਿਆਣਾ ਪੁਲਿਸ ਵਾਸਤੇ ਵੀ ਤਿਉਹਾਰ ਨੇ। ਉਹ ਆਪਣਾ ਤਿਉਹਾਰ ਛੱਡ ਕੇ, ਆਪਣੇ ਪਰਿਵਾਰ ਨੂੰ ਛੱਡ ਕੇ ਤੁਹਾਡੇ ਲਈ ਬਾਖੂਬੀ ਦੇ ਨਾਲ ਆਪਣੀ ਰਾਤ ਨੂੰ ਸਵੇਰੇ ਸ਼ਾਮ ਡਿਊਟੀ ਕਰਦੇ ਨੇ ਤੇ ਕੋਈ ਵੀ ਸ਼ੱਕੀ ਵਾਹਨ ਜਾਂ ਕੋਈ ਵੀ ਸ਼ੱਕੀ ਵਿਅਕਤੀ ਦਿਖਦਾ ਤੇ ਉਹਨੂੰ ਰੋਕ ਕੇ ਚੈਕਿੰਗ ਕੀਤੀ ਜਾਂਦੀ ਹੈ। ਜੇਕਰ ਉਹ ਸ਼ਰਾਰਤ ਕਰਦਾ ਕੋਈ ਤੇ ਉਸਦੇ ਕਾਰਵਾਈ ਵੀ ਜਿਹੜੀ ਆ ਕੀਤੀ ਜਾਂਦੀ ਹੈ। ਜੁੜੇ ਰਹੋ Ludhiana Live ਦੇ ਨਾਲ। ਯੂਮ ਬੇਰੀ ਰਿਪੋਰਟ, ਧੰਨਵਾਦ।